ਤੇ ਮੈਨੂੰ ਇੱਕ ਗੱਲ ਇਹ ਲੱਗਦੀ ਹੈ ਵੀ ਸਿੱਖ ਨੂੰ ਹਰੇਕ ਮਹਾਰਾਜ ਦੇ ਜਿਹੜੇ ਕੌਤਕ ਵਿੱਚ ਇੱਕ ਦ੍ਰਿਸ਼ਟਾਂਤ ਸਮਝਣਾ ਚਾਹੀਦਾ। ਚੰਪਾਵਤ ਜ਼ਿਲ੍ਹੇ ਦਾ ਪਿੰਡ ਹੈ, ਬਹੁਤ ਸੋਹਣਾ ਰਮਣੀਕ ਤੇ ਸ਼ਾਂਤ ਪਿੰਡ ਹੈ। ਰਾਹ ਇਹ ਚਲਿਆ ਜਾਂਦਾ ਹੈਗਾ ਉੱਪਰੋਂ ਦੀ ਘੁੰਮ ਕੇ ਲੋਹਾ ਘਾਟ ਹੋ ਕੇ। ਪਿੱਛੇ ਪਏ ਜ਼ਿਆਦਾ ਮੀਂਹ ਜਿਹੜੇ ਹੈਗੇ ਆ ਉਹਨਾਂ ਨੇ ਇਹੀ ਸੜਕ ਇਧਰੋਂ ਮੈਂ ਛੱਡ ਕੇ ਆਇਆ। ਧੰਨ ਭਾਗ ਗੂਗਲ ਮਾਤਾ ਜੀ। ਜਿਹੜੀ ਆਪਾਂ ਉਹ ਗੋਲਾਈ ਵਾਲੀ ਸੜਕ ਦੀ ਗੱਲ ਕਰਦੇ ਸੀਗੇ, ਇਸ ਰਸਤੇ ਉੱਤੇ ਇੱਕ ਰਮਕ ਨਾਂ ਦੀ ਜਗ੍ਹਾ ਆਉਂਦੀ। ਭੀਮਤਾਲ ਦੀ ਇੱਕ ਸੋਹਣੀ ਸਵੇਰ, ਪੂਰਾ ਜਿਹੜਾ ਮਾਹੌਲ ਹੈ ਉਹ ਸ਼ਾਂਤ ਹੈ ਬਿਲਕੁਲ। ਅੱਜ ਆਪਣਾ ਇਹ ਇੱਥੇ ਦੂਜੀ ਸਵੇਰ ਹੈ ਸਵੇਰ ਆਪਣੇ ਪਹਾੜਾਂ ਦੇ ਵਿੱਚ। ਇੱਥੋਂ ਹੁਣ ਆਪਾਂ ਜਿਹੜਾ ਹੈਗਾ ਅੱਗੇ ਨੂੰ ਚਾਲੇ ਪਾਵਾਂਗੇ। ਸਮਾਂ ਕੋਈ ਹੋ ਗਿਆ ਹੈ ਲਗਭਗ 7:45 ਵਜੇ ਦਾ, ਤੇ ਬਾਈ ਸੁਧੀਰ ਕਹਿੰਦੇ ਵੀ ਥੋੜ੍ਹਾ ਜਿਹਾ ਹਲਕਾ ਫੁਲਕਾ ਬ੍ਰੇਕਫਾਸਟ ਕਰ ਲਈਏ ਆਪਾਂ, ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਚਾਲੇ ਪਾਵਾਂਗੇ। ਵੇਲ ਦੇਖੋ ਕਿਵੇਂ ਚੜ੍ਹੀ ਹੋਈ ਹੈ, ਕਿਆ ਬਾਤ। ਜੋਇਸ ਇਨ ਭੀਮਤਾਲ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਹੈ ਤਰੀਕ 21 ਅਕਤੂਬਰ 2025 ਤੇ ਆਪਣੇ ਸਫ਼ਰ ਦਾ ਦਿਨ ਹੈਗਾ ਛੇਵਾਂ। ਤੇ ਬਾਈ ਸੁਧੀਰ ਕੋਲੋਂ ਅੱਜ ਆਪਾਂ ਵਿਦਾ ਹੋਣ ਲੱਗੇ ਆ। ਚਾਹ ਬਣਾ ਰਹੇ ਆ ਤੇ ਬਾਈ ਨੇ ਬਣਾਇਆ ਸਵੇਰੇ ਸਵੇਰੇ ਪੋਹਾ।
ਪੋਹਾ ਵੀ ਥੋੜਾ ਜਿਹਾ ਗਲਤੀ ਬਣ ਗਿਆ,
ਹਲਦੀ ਭੁੱਲ ਗਏ ਸੀ ਉਹਦੇ ਚ ਪਾਉਣੀ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚੱਲਦੇ ਹਾਂ ਆਪਾਂ ਅਗਲੇ ਸਫ਼ਰ ਤੇ ਸ਼੍ਰੀ Reetha ਸਾਹਿਬ ਨੂੰ। ਇੱਥੋਂ ਲਗਭਗ 112 ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰਾਂਗੇ, ਪਰ ਪਹਿਲਾਂ ਉਸ ਤੋਂ ਨਾਸ਼ਤਾ ਕਰਾਂਗੇ ਪੋਹੇ ਵਾਲਾ। ਚੰਗਾ ਸੁਧੀਰ ਜੀ, ਓਕੇ, thank you.
ਕਿਰਪਾ ਜੀ,
ਤੇ ਬਾਈ ਸੁਧੀਰ ਤੇ ਬਾਈ ਸੁਧੀਰ ਦਾ ਟਿਕਾਣਾ, ਇਹਨੂੰ ਆਪਾਂ ਹੁਣ ਅਲਵਿਦਾ ਕਹਿ ਰਹੇ ਹਾਂ। ਠੀਕ ਹੈ ਸੋਹਣੇ ਯਾਰ, ਮਿਲਦੇ ਹਾਂ ਨਵੰਬਰ ਦੇ ਵਿੱਚ ਪੰਜਾਬ।
ਹਾਂ, ਪੰਜਾਬ 'ਚ ਡੈਫੀਨੇਟਲੀ।
ਠੀਕ ਹੈ। ਹਾਂ, ਤੇ ਜੁਬੇਰ ਨਹੀਂ ਆਉਂਦਾ ਨੀਚੇ?
ਜ਼ੁਬੈਰ ਪਤਾ ਨਹੀਂ। ਜ਼ੁਬੈਰ ਭਾਈ
ਹਾਂ। ਬਾਈ ਸੁਧੀਰ ਤੋਂ ਵਿਦਾ ਲੈ ਕੇ ਆਪਾਂ ਵਿਕਟੋਰੀਆ ਬ੍ਰਿਜ ਦੇ ਉੱਪਰ ਦੀ ਹੋ ਕੇ ਭੀਮਤਾਲ ਦੇ ਸ਼ਹਿਰ ਨੂੰ ਛੱਡ ਕੇ ਗਾਂਹ ਨੂੰ Reetha ਸਾਹਿਬ ਦੇ ਰਾਹ ਪੈ ਗਏ ਆ। ਤੇ ਅਖੀਰਲਾ ਝਾਕਾ ਇਸ ਸੋਹਣੀ ਜਿਹੀ ਝੀਲ ਦਾ। ਤੋ ਆਹ ਪੈਦਲ ਰਸਤਾ ਹੈ ਤੇ ਨਾਲ ਨਾਲ ਇਹ ਮੋਟਰਸਾਈਕਲ ਵਾਲਿਆਂ ਵਾਸਤੇ ਬਣਾ ਦਿੱਤਾ ਇਹਨਾਂ ਨੇ। ਵਧੀਆ ਰਹਿ ਗਿਆ, ਹੋ ਗਿਆ ਜੀ, ਸਾਡੇ ਵਰਗਿਆਂ ਵਾਸਤੇ ਸੌਖ ਹੋ ਗਈ।
ਆਪਾਂ ਭੀਮਤਾਲ ਨੂੰ ਛੱਡ ਕੇ ਖੁਟਾਨੀ ਬੈਂਡ ਤੇ ਖੜੇ ਆ। ਖੁਟਾਨੀ ਪਿੰਡ ਦਾ ਇਹ ਮੋੜ ਹੈ, ਸਾਹਮਣੇ ਨਿਕਲ ਜਾਂਦੀ ਹੈ ਨੈਣੀਤਾਲ, ਅਲਮੋੜਾ, ਭਵਾਲੀ, ਰਾਣੀ ਖੇਤ। ਤੇ ਆਪਾਂ ਇੱਧਰ ਨੂੰ ਮੁੜਾਂਗੇ, ਜਿਹੜਾ ਹੈਗਾ ਰਸਤਾ ਫੜਾਂਗੇ ਧਾਨਾਚੂਲੀ ਤੇ ਸ਼ਹਿਰ ਫਾਟਕ, ਤੇ ਇਹ Reetha ਸਾਹਿਬ ਨੂੰ ਲੈ ਜੂ ਆਪਾਂ ਨੂੰ। ਦੇਖਦੇ ਹਾਂ ਕਿਹੜੀ ਸੜਕ ਮਿਲਦੀ ਹੈ। ਤੇ ਇੱਥੋਂ ਜਿਹੜਾ ਨੈਣੀਤਾਲ ਤੋਂ 17 ਕਿਲੋਮੀਟਰ ਹੈ, ਪਰ ਜਿਹੜਾ ਆਪਣਾ ਰਹਿ ਗਿਆ ਹੈਗਾ ਪੰਧ ਉਹ 112-13 ਕਿਲੋਮੀਟਰ ਦਾ ਰਹਿ ਗਿਆ। ਪਿੱਛੇ ਮੇਰੇ ਭੀਮਤਾਲ ਰਹਿ ਗਿਆ। ਹੁਣ ਭੀਮਤਾਲ ਇੱਥੋਂ 4-5 ਕਿਲੋਮੀਟਰ ਹੈ। ਖੁਟਾਨੀ ਨਾਂ ਦੀ ਜਗ੍ਹਾ ਤੋਂ ਤੁਸੀਂ ਇੱਧਰ ਨੂੰ ਮੁੜ ਜਾਂਦੇ ਹੋ, ਕੂਣੀ ਮੋੜ ਬਿਲਕੁਲ ਇੱਧਰ ਨੂੰ। ਹੁਣ ਆਪਾਂ ਪੂਰਬ ਵੱਲ ਨੂੰ ਸਫ਼ਰ ਕਰ ਰਹੇ ਹਾਂ, ਸੂਰਜ ਦੇ ਸਾਹਮਣੇ ਬਿਲਕੁਲ ਪੂਰਬ ਵੱਲ ਨੂੰ। ਫਰੇਮ ਦੇ ਵਿੱਚ ਦਿਖਾਈ ਦਿੰਦਾ ਪਿੰਡ ਹੈ ਚਾਂਫ। 10 ਕਿਲੋਮੀਟਰ ਅੱਗੇ ਆ ਕੇ ਭੀਮਤਾਲ ਤੋਂ ਇਹ ਪਿੰਡ ਆ ਜਾਂਦਾ ਹੈ। ਤੇ ਇਹਦੇ ਪਿੱਛੇ ਜਿਹੜੀ ਤੁਸੀਂ ਸਾਰੀ ਵਾਈਲਡ ਲਾਈਫ ਦੇਖ ਰਹੇ ਹੋ, ਜੇ ਉਹਦੀ ਗੱਲ ਕਰੀਏ ਆਪਾਂ ਤਾਂ ਇਹ ਜਿਹੜੀ ਸਾਰੀ ਵਾਈਲਡ ਲਾਈਫ ਹੈ, ਇਹ ਹੈਗੀ ਹੈ ਪਦਮਾਵਤ ਵਾਈਲਡ ਲਾਈਫ। ਇੱਥੋਂ ਹੀ ਬਨਖੰਡੀ ਵਾਲੇ ਪਾਸੇ ਇੱਕ ਹੜਿੰਬਾ ਪਰਬਤ ਜਿਹੜੀ ਟਰੈਕਿੰਗ ਆ ਉਹ ਜਾਂਦੀ ਹੈਗੀ ਹੈ। ਸੋ ਇਸ ਪਹਾੜਾਂ ਦੇ ਉੱਪਰ ਹਰਿਆ ਭਰਿਆ ਜੰਗਲ ਦਾ ਇਲਾਕਾ ਸ਼ੁਰੂ ਹੋ ਜਾਂਦਾ ਇੱਥੋਂ। ਬਹੁਤ ਸੋਹਣਾ ਇਲਾਕਾ ਇਹ। ਉਹ ਚਾਰੇ ਪਾਸੇ ਤੁਸੀਂ ਦੇਖੋਗੇ ਤਾਂ ਪਹਾੜ ਹੀ ਪਹਾੜ ਤੇ ਹਰਿਆਲੀ ਹਰਿਆਲੀ ਤੇ ਦਰਖਤਾਂ ਨਾਲ ਘਿਰਿਆ ਹੋਇਆ ਇਹ। ਉਹ ਸਾਹਮਣੇ ਬੰਦਰਾਂ ਦੀ ਇੱਕ ਨਸਲ ਹੈ ਜਿਹੜੀ ਅਠਖੇਲੀਆਂ ਕਰੀ ਜਾਂਦੀ ਹੈ। ਤੇ ਮੈਂ ਹੌਲੀ ਹੌਲੀ ਸਫ਼ਰ ਕੱਢ ਰਿਹਾ। ਤੇ ਆਹ ਇਲਾਕਾ ਬਹੁਤ ਸੋਹਣਾ ਸੀ, ਬਹੁਤ ਹਰਿਆ ਭਰਿਆ ਸੀਗਾ, ਜਿਹੜਾ ਤੁਸੀਂ ਪਿੱਛੇ ਦੇਖਿਆ ਵੀਡੀਓ ਦੇ ਵਿੱਚ। ਚਾਂਫ ਪਿੰਡ ਤੋਂ ਪਿੱਛੇ ਆਉਂਦੀ ਹੈ ਪਦਮਾਵਤ, ਉਹ ਬਨਖੰਡੀ ਜਿਹੜੇ ਹਿਡਿੰਬਾ ਪਰਬਤ ਜਿਹੜਾ ਉਸ ਨੂੰ ਜਾਂਦੀ ਹੈ। ਬਨਖੰਡੀ ਨਾਂ ਦੀ ਇੱਥੇ ਇੱਕ ਜਗ੍ਹਾ ਵੀ ਆਉਂਦੀ ਹੈ। ਚਲੋ ਜੀ, ਆਪਾਂ ਅੱਗੇ ਨੂੰ ਚੱਲ ਪਾਈਏ ਸੋਹਣੇ ਰਸਤੇ ਤੇ। ਭੀਮਤਾਲ ਤੋਂ ਚੱਲ ਕੇ ਆਪਾਂ ਨੂੰ ਹੋ ਗਿਆ ਲਗਭਗ 11 ਤੇ 30 ਕਿਲੋਮੀਟਰ ਅੱਗੇ ਆ ਗਏ ਆ। ਤੇ 30 ਕਿਲੋਮੀਟਰ ਅੱਗੇ ਆ ਕੇ ਆਹ ਸੋਹਣਾ ਜਿਹਾ ਇੱਕ ਦ੍ਰਿਸ਼ ਆਇਆ ਸੀਗਾ ਤੇ ਇੱਥੇ ਮੈਂ ਖੜ ਗਿਆ। ਇੱਥੋਂ Reetha ਸਾਹਿਬ 90 ਕਿਲੋਮੀਟਰ ਰਹਿ ਗਿਆ ਤੇ ਧਨੌਲਚੀ, ਇੱਥੋਂ ਧਨੌਲਚੀ ਦਾ ਮੋੜ 3-4 ਕਿਲੋਮੀਟਰ ਰਹਿ ਗਿਆ। ਤੇ ਆਹ ਜਿਹੜੀਆਂ ਸੋਹਣੀਆਂ ਜਿਹੀਆਂ Uttrakhand ਦੀਆਂ ਪਹਾੜੀਆਂ, ਇਹਨਾਂ ਨੂੰ ਦੇਖਣ ਵਾਸਤੇ ਮੈਂ ਰੁਕ ਗਿਆ ਸੀਗਾ। ਤੇ ਪਾਣੀ ਪੂਣੀ ਪੀ ਲਾਂਗੇ ਨਾਲੇ, ਮੈਂ ਨਾਲੇ ਉਹਨੂੰ ਦੇਖ ਲਾਂਗੇ। ਸੋ ਜਿੰਨਾ ਵੀ ਰਸਤਾ ਆਇਆ, ਪਰ ਰਸਤੇ ਜਿੰਨੀ ਵੀ ਸਾਰਾ ਰਸਤਾ ਹੈਗਾ ਇਹ ਇਹਨਾਂ ਉੱਚੇ ਉੱਚੇ ਜਿਹੜੇ ਆਹ ਪਾਈਨ ਟਰੀ ਕਹਿ ਦਿੰਦੇ ਆ ਇਹਨਾਂ ਨੂੰ, ਪਾਈਨ ਹੀ ਹੈ ਸ਼ਾਇਦ, ਪਤਾ ਨਹੀਂ ਕਿਹੜੇ ਆ ਇਹ, ਤੇ ਉਹਨਾਂ ਨਾਲ ਭਰਿਆ ਹੋਇਆ ਪੂਰਾ। ਤੇ ਹੌਲੀ ਹੌਲੀ ਜਿਹੜਾ ਹੈ ਮੈਂ ਚੜ੍ਹਾਈਆਂ ਚੜ੍ਹਦਾ ਜਾ ਰਿਹਾ।
ਦੂਰ ਤੱਕ ਨਿਗਾਹ ਮਾਰਦੇ ਤੁਸੀਂ, ਪਹਾੜਾਂ ਦੀ ਜਿਹੜੀ ਐ ਲਾਈਨ ਬਣੀ ਵੀ ਹੈ, ਛੋਟੇ ਵੱਡੇ ਵੱਡੇ ਫਿਰ ਵੱਡੇ। ਤੇ ਇਸ ਤੋਂ ਅੱਗੇ ਆਪਾਂ ਧਨੌਲਚੀ ਤੋਂ ਅੱਗੇ ਨੂੰ ਲੋਹਾ ਘਾਟ ਵੱਲ ਨੂੰ ਵਧ ਰਹੇ ਹਾਂ ਤੇ ਲੋਹਾ ਘਾਟ ਤੋਂ ਪਹਿਲਾਂ ਹੀ ਮੁੜ ਜਾਂਗੇ ਆਪਾਂ, ਚੰਪਾਵਤ ਜ਼ਿਲ੍ਹੇ 'ਚ ਦਾਖਲ ਹੋ ਜਾਂਗੇ ਅੱਗੇ ਜਾ ਕੇ। ਤੇ ਉਹ ਦੇਖਦੇ ਹਾਂ ਕਿੱਥੇ ਜੇ ਆ। ਹਜੇ ਤਾਂ ਮਤਲਬ ਇਹ ਨੈਣੀਤਾਲ 'ਚ ਹੀ ਹੈ। ਅਲਮੋੜਾ ਜ਼ਿਲ੍ਹਾ ਵੀ ਆਊਗਾ ਵਿੱਚ, ਇੱਕ ਅਲਮੋੜਾ ਜ਼ਿਲ੍ਹਾ ਵੀ ਆਊਗਾ, ਕਿਉਂਕਿ ਇੱਥੇ ਇੱਕ ਅਲਮੋੜਾ ਨਾਂ ਦੀ ਹਿੱਲ ਸਟੇਸ਼ਨ ਵੀ ਹੈ। ਦੂਰ ਦਿਖਾਈ ਦਿੰਦੀਆਂ ਪਹਾੜੀਆਂ Uttrakhand ਦੀਆਂ, ਉਹ ਕਿੰਨੀ ਦੂਰ ਹੈ। ਤੇ ਜਿਹੜੀ ਕੁਦਰਤ ਹੈ ਉਹ ਇੱਥੋਂ ਪਲ ਪਲ ਬਦਲ ਰਹੀ ਹੈ ਹੁਣ। ਜਿਵੇਂ ਜਿਵੇਂ ਮੈਂ ਤਾਂਹ ਨੂੰ ਆਈ ਜਾਂਦਾ, ਕਮਾਲ ਹੋਈ ਜਾਂਦਾ। ਆ ਪੌੜੀਦਾਰ ਖੇਤ ਇਹਨਾਂ ਦੇ, ਕਿਆ ਬਾਤ ਹੈ ਯਾਰ। ਅਲਮੋੜਾ, ਨੈਣੀਤਾਲ ਤੇ ਚੰਪਾਵਤ, ਇਹਨਾਂ ਜ਼ਿਲ੍ਹਿਆਂ 'ਚ ਮੈਂ ਘੁੰਮ ਰਿਹਾ। ਤੇ ਪਿੱਛੋਂ ਧਨੌਲਚੀ ਆਇਆ ਸੀਗਾ। ਧਨੌਲਚੀ ਤੋਂ ਇੱਕ ਸੜਕ ਮੁਕਤੇਸ਼ਵਰ ਨੂੰ ਜਾਂਦੀ ਹੈ। ਮੁਕਤੇਸ਼ਵਰ ਇਹਨਾਂ ਦਾ ਇੱਕ ਹਿੰਦੂ ਧਰਮ ਦਾ ਕਾਫੀ ਵੱਡਾ ਤੀਰਥ ਸਥਾਨ ਹੈ। ਉਹ 80 ਕਿਲੋਮੀਟਰ ਰਹਿ ਜਾਂਦਾ ਇੱਥੋਂ। ਤੇ ਆਪਾਂ ਇੱਧਰ ਨੂੰ ਚੱਲ ਪਏ ਹਾਂ ਨੇਪਾਲ ਵਾਲੇ ਪਾਸੇ ਨੂੰ। ਪਰ ਜਿਹੜੀਆਂ ਉਹ ਪਹਾੜੀਆਂ ਮੈਨੂੰ ਨੰਗੀ ਅੱਖ ਨਾਲ ਦਿਖਾਈ ਦੇ ਰਹੀਆਂ, ਬਰਫਾਂ ਲੱਦੀਆਂ, ਉਹ ਕਮਾਲ ਹੈ। ਜੇ ਤੁਹਾਨੂੰ ਕੈਮਰੇ ਦਿਖਾਈ ਦੇ ਦੇਣ ਤਾਂ ਮੈਨੂੰ ਨਹੀਂ ਪਤਾ, ਪਰ ਦਿਖਾਈ ਦੇਣਗੀਆਂ ਉਹ। ਇੱਕ ਵਾਰੀ ਜ਼ੂਮ ਕਰਦਾ ਮੈਂ, ਫਿਰ ਦੇਖਿਓ। ਜਗ੍ਹਾ ਦਾ ਨਾਂ ਪਹਾੜ ਪਾਣੀ ਤੇ ਇੱਥੋਂ ਪੰਚੇਸ਼ਵਰ 131, ਇਹ ਇਹਨਾਂ ਦਾ ਧਾਰਮਿਕ ਸਥਾਨ ਹੈ। ਲੋਹਾ ਘਾਟ ਉਹੀ ਉਧਰ ਨੂੰ ਨੇਪਾਲ ਵਾਲੇ ਬਾਰਡਰ ਵਾਲੀ ਸੜਕ, ਜਦੋਂ ਨਾਨਕ ਮੱਤੇ ਤੋਂ ਤਾਂਹ ਨੂੰ ਆਉਂਦੇ ਆਪਾਂ, ਬਨਬਸੇ ਵਾਲੇ ਖਟੀਮਾ ਵਾਲੀ, ਸ਼ਹਿਰ ਫਾਟਕ ਤੇ ਅਲਮੋੜਾ। ਆਹ ਦੂਰੀਆਂ ਰਹਿ ਗਈਆਂ ਜੀ ਆਪਣੀਆਂ। ਤੇ Reetha ਸਾਹਿਬ ਇੱਥੋਂ ਰਹਿ ਗਿਆ ਹੈਗਾ 75 ਕਿਲੋਮੀਟਰ। ਉਹ ਅੱਗੇ ਜਾ ਕੇ ਆਪਾਂ 10 ਕਿਲੋਮੀਟਰ ਤੋਂ ਮੋੜ ਮੁੜਾਂਗੇ, ਸੜਕ ਨੂੰ ਛੱਡਾਂਗੇ। ਇਹ ਸਟੇਟ ਹਾਈਵੇ ਹੈ ਇਹਨਾਂ ਦੀ, ਚੰਪਾਵਤ ਰੋਡ ਕਹਿੰਦੇ ਆ ਜਾਂ ਸਟੇਟ ਹਾਈਵੇ ਕਹਿੰਦੇ ਆ। ਤੇ ਹੋ ਸਕਦਾ ਉਸ ਤੋਂ ਬਾਅਦ ਆਪਾਂ ਸਟੇਟ ਹਾਈਵੇ ਛੱਡ ਕੇ ਜਿਹੜੀ ਡਿਸਟ੍ਰਿਕਟ ਰੋਡ ਹੁੰਦੀ ਹੈ MDR, ਉਹਨੂੰ ਫੜ ਲਈਏ। ਪਰ Uttrakhand ਦੀ ਜਿਹੜੀ ਹਰਿਆਲੀ ਹੈ, ਲਸ਼ ਗ੍ਰੀਨ, ਐਨ ਸਬਜ਼ ਕਚੂਰ ਜਿਹੜੀ ਹੈਗੀ ਆ, ਉਹ ਅੱਖਾਂ ਨੂੰ ਬਹੁਤ ਆਨੰਦ ਦੇ ਰਹੀ ਹੈ ਤੇ ਦਿਲ ਨੂੰ ਸਕੂਨ ਦੇ ਰਹੀ ਹੈ। ਕਿਆ ਬਾਤ। ਪਹਿਲੀ ਵਾਰੀ ਆਇਆ ਮੈਂ ਇੱਧਰ ਤੇ ਦਿਲ ਬਾਗ-ਬਾਗ ਹੋ ਗਿਆ। ਨੈਸ਼ਨਲ ਹਾਈਵੇ 10 ਤੇ ਆਪਣਾ ਸਫ਼ਰ ਰਹਿ ਗਿਆ 65 ਕਿਲੋਮੀਟਰ ਦਾ। ਇੱਥੋਂ ਇੱਕ ਥੱਲੇ ਸੜਕ ਚੱਲੀ ਜਾਂਦੀ ਹੈ ਅਲਮੋੜਾ ਨੂੰ, ਇੱਕ ਚੱਲੀ ਜਾਂਦੀ ਹੈ ਪਿਥੌਰਾਗੜ੍ਹ ਨੂੰ ਆ ਨੀਚੇ। ਤੇ ਆਪਾਂ ਸਿੱਧਾ ਜਾਣਾ ਹੈਗਾ ਲੋਹਾ ਘਾਟ ਵਾਲੇ ਪਾਸੇ, ਜਿਹੜੀ ਉਹ ਸੜਕ ਖਟੀਮਾ ਨੂੰ ਨਿਕਲ ਜਾਂਦੀ ਹੈ। ਨੈਸ਼ਨਲ ਹਾਈਵੇ 10 ਤੇ ਹੀ ਸਫ਼ਰ ਕਰਾਂਗੇ ਆਪਾਂ ਹਜੇ। ਤੇ ਇਹ ਜਗ੍ਹਾ ਦਾ ਨਾਮ ਵੈਸੇ ਤਾਂ ਹੋਟਲ ਦੇਵ ਗੰਗਾ ਦੇ ਕੋਲੇ ਖੜਾ ਸੀਗਾ ਮੈਂ, ਤੇ ਲੋਕ ਨਿਰਮਾਣ ਵਿਭਾਗ ਲਾਮਗਾਰਾ ਜਗ੍ਹਾ ਦਾ ਨਾਂ ਨਹੀਂ ਪਤਾ। ਵੈਸੇ ਹੀ ਹੋਟਲ ਹਾਟਲ ਬਹੁਤ ਬਣੇ ਹੋਏ ਇੱਥੇ। ਅਲਮੋੜਾ ਇਹਨਾਂ ਦਾ ਇੱਕ ਬਹੁਤ ਵੱਡਾ ਸੈਲਾਨੀ ਸਥਲ ਹੈ ਤੇ ਸੈਲਾਨੀਆਂ ਦੇ ਲਈ, ਮਤਲਬ ਸੈਲਾਨੀ ਜਾਂਦੇ ਆ ਉੱਥੇ, ਟੂਰਿਸਟ ਜਾਂਦੇ ਆ, ਬਹੁਤ ਵੱਡਾ ਟੂਰਿਸਟ ਪਲੇਸ ਆ ਉਹ ਅਲਮੋੜਾ। ਪਿਥੌਰਾਗੜ੍ਹ ਵੀ ਬਹੁਤ ਵੱਡਾ ਹੈਗਾ। ਜਿਹੜੀ ਜਗ੍ਹਾ ਤੇ ਆਪਾਂ ਖੜ੍ਹ ਕੇ ਵੀਡੀਓ ਬਣਾਈ ਸੀ, ਉਹ ਸ਼ਹਿਰ ਫਾਟਕ ਦਾ ਪਰਲਾ ਪਾਸਾ ਹੈ ਤੇ ਇਹ ਜਗ੍ਹਾ ਦਾ ਨਾਂ ਹੈ ਸ਼ਹਿਰ ਫਾਟਕ। ਸ਼ਹਿਰ ਫਾਟਕ ਦਾ ਨਾਂ ਕਿਉਂ ਪਿਆ, ਇਹ ਨਹੀਂ ਮੈਨੂੰ ਪਤਾ, ਪਰ ਇੱਕ ਸ਼ਹਿਰ ਬਣਿਆ ਹੋਇਆ ਅਲਮੋੜਾ, ਭੀਮਤਾਲ ਤੇ ਪਿਥੌਰਾਗੜ੍ਹ ਨੂੰ ਜਾਂਦੇ ਰਸਤੇ ਤੇ, ਜਦੋਂ ਥੱਲੋਂ ਆਉਂਦੇ ਆਪਾਂ, ਖਟੀਮਾ ਵਾਲੇ ਪਾਸਿਓਂ ਆਉਂਦੇ ਹਾਂ, ਲੋਹਾ ਘਾਟ ਵਾਲੇ ਪਾਸੇ। ਬਹੁਤ ਵੱਡਾ ਸ਼ਹਿਰ ਬਣਿਆ ਹੋਇਆ। ਨਿਆਣੇ ਦੀਵਾਲੀ ਕਰਕੇ ਘਰੇ ਹੀ ਹੈ, ਛੁੱਟੀਆਂ ਤੇ ਹੁਣ ਫੇਰ ਪਟਾਕੇ ਖਰੀਦੀ ਜਾਂਦੇ ਆ। ਰਾਤ ਨੂੰ ਫੇਰ ਬੰਬ ਫੁੱਲਝੜੀਆਂ ਚਲਾਉਣਗੇ।
अरे चंपावत आ रही है क्या? चंपावत आ रही है।
Reetha ਸਾਹਿਬ ਦੇ ਰਾਹ ਨੂੰ ਜਾਂਦੇ ਆਹ ਸੜਕ ਸਾਰੀ ਐਦਾਂ ਹੀ ਹੈ, ਪੂਰੀ ਹਰੀ ਭਰੀ ਤੇ ਐਨ ਜੰਗਲੀ, ਤੇ ਛਾਂ ਕਈ ਥਾਵਾਂ ਤੇ ਪੈਂਦੀ, ਧੁੱਪ ਪੈਂਦੀ ਨਹੀਂ ਕਈ ਥਾਵਾਂ ਤੇ ਸੜਕ ਦੇ ਉੱਤੇ। ਤੇ ਬੀਂਡਾ ਬੋਲਦਾ ਇਕੱਲਾ ਬਸ, ਤੇ ਬੀਂਡੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਆਸੇ-ਪਾਸੇ ਝਾੜੀਆਂ, ਉੱਤੇ ਸੰਘਣੇ ਦਰਖਤ ਹੈ, ਇੱਧਰ ਵੱਡੇ ਵੱਡੇ ਦਰਖਤਾਂ ਦੀ ਬੀਂਡਾ ਬੋਲੀ ਜਾਂਦਾ। ਸੁਣਦਾ ਹੋਊਗਾ ਤੁਹਾਨੂੰ ਬੋਲਦਾ। Uttrakhand ਦੇ ਸ਼ਾਂਤ ਤੇ ਸੋਹਣੇ ਪਿੰਡ ਕਟਨਾ ਪਿੰਡ 'ਚ ਖੜ੍ਹਾ ਮੈਂ, ਤੇ ਇੱਥੋਂ ਜਿਹੜੀ ਆਪਣੀ ਸੜਕ ਮੋੜ ਹੈ ਉਹ 10 ਕਿਲੋਮੀਟਰ ਦਾ ਰਹਿ ਗਿਆ। ਤੇ ਕੱਦੂ ਸੁੱਕੇ ਪਾਏ ਹੋਏ ਆ ਜੀ, ਵੱਡੇ ਵੱਡੇ ਜਿਹੜੇ ਕੱਦੂ ਆ ਉਹ ਸੁੱਕਣੇ ਪਾਏ ਹੋਏ ਆ ਤੇ ਦੀਵਾਲੀ ਦੀ ਤਿਆਰੀ ਕਰੀ ਜਾਂਦੇ ਆ ਇਹ। ਬੀਂਡਿਆਂ ਦੀ ਇਸ ਛੈਂ ਛੈਂ ਦੇ ਵਿੱਚ ਆਪਾਂ ਖੜ੍ਹੇ ਆ ਕਨਵਾੜ ਪਿੰਡ ਤੇ, ਤੇ ਇੱਧਰੋਂ ਆਏ ਆ ਪਿੱਛੋਂ ਆਪਾਂ, ਤੇ ਪਿੱਛੇ ਹੈਗਾ ਜੀ ਇੱਧਰ ਭੀਮਤਾਲ, ਤੇ ਜਿਹੜੇ ਪਿੰਡਾਂ ਚੋਂ ਲੰਘ ਕੇ ਆਏ ਆ, ਸਾਰੇ ਪਿੰਡ ਜਿਹੜੇ ਹੈਗੇ ਉਹ ਬੜੇ ਸੋਹਣੇ ਤੇ ਸ਼ਾਂਤ ਸੀਗੇ। ਤੇ ਆਹ ਚੱਲੀ ਜਾਂਦੀ ਹੈ ਇੱਕ ਸੜਕ ਉੱਪਰ ਨੂੰ ਲੋਹਾ ਘਾਟ ਹੋ ਕੇ Reetha ਸਾਹਿਬ ਨੂੰ, ਤੇ ਇੱਕ ਆਹ ਸਾਹਮਣੇ ਚੱਲੀ ਜਾਂਦੀ ਹੈ, ਇਹ ਵੀ Reetha ਸਾਹਿਬ ਨੂੰ ਚੱਲੀ ਜਾਂਦੀ ਹੈ। ਇਹ ਮੋਟਰਸਾਈਕਲਾਂ ਦਾ ਰਸਤਾ ਠੀਕ ਹੈ। ਗੱਡੀ ਵਾਲਾ ਮਿਲਿਆ ਸੀ ਇੱਕ ਪ੍ਰਕਾਸ਼ ਅਟਿਆਲ, ਉੱਥੇ ਹੀ ਰਹਿੰਦਾ ਉਹ। ਸੂਮੋ ਹੀ ਚੱਲਦੀਆਂ ਇੱਥੇ ਜ਼ਿਆਦਾਤਰ, ਕਿਉਂਕਿ ਦੂਜੀਆਂ ਜਿਹੜੀਆਂ ਬੱਸਾਂ ਹੈਗੀਆਂ ਉਹ ਰੁਕ ਰੁਕ ਕੇ ਆਉਂਦੀਆਂ। ਤੇ ਮੈਂ ਖੜ੍ਹ ਗਿਆ ਸੀ ਇੱਥੇ।
ਖੜ ਗਿਆ ਸੀ ਇੱਥੇ ਤੇ ਭੁੱਖ ਲੱਗੀ ਸੀ, ਨਾਲੇ ਮੈਂ ਕਿਹਾ ਚੱਲ ਪਿੰਨੀ ਖਾ ਲਈਏ, ਨਾਲੇ ਆਪਾਂ ਇਸ ਮੋੜ ਦਾ ਥੋੜ੍ਹਾ ਜਿਹਾ ਗੱਲਬਾਤ ਕਰ ਲਈਏ। Reetha ਸਾਹਿਬ ਇੱਥੋਂ 35 ਕਿਲੋਮੀਟਰ ਰਹਿ ਗਿਆ। ਇੱਥੋਂ ਹੁਣ ਆਪਾਂ ਚਾਲੇ ਪਾਵਾਂਗੇ, 35 ਕਿਲੋਮੀਟਰ ਜਿਹੜਾ ਅੱਗੇ ਕੱਢਾਂਗੇ। ਤੇ ਆਹ ਜਿਹੜਾ ਉੱਪਰਲਾ ਰਾਹ ਹੈ, ਇਹ ਚਲਿਆ ਜਾਂਦਾ ਹੈਗਾ ਉੱਪਰੋਂ ਦੀ ਘੁੰਮ ਕੇ ਲੋਹਾ ਘਾਟ ਹੋ ਕੇ ਤੇ Reetha ਸਾਹਿਬ ਵੀ ਚਲਿਆ ਜਾਂਦਾ ਪਿਥੌਰਾਗੜ੍ਹ ਵੱਲ ਨੂੰ। ਤੇ ਆਪਾਂ ਜਾਵਾਂਗੇ ਇਸ ਰਾਹ ਤੇ, ਥੱਲੜੇ ਵਾਲੇ ਤੇ। ਇਹ ਰਾਹ ਜਿਹੜਾ ਹੈਗਾ ਸਿੱਧਾ Reetha ਸਾਹਿਬ ਨੂੰ 35 ਕਿਲੋਮੀਟਰ। ਤੇ ਆਏ ਹੈਗੇ ਆਪਾਂ ਪਿੱਛੋਂ, ਪਿੱਛੇ ਜਿਹੜਾ ਰਾਹ ਮੇਰੇ ਹੈਗਾ, ਇਹ ਹੈਗਾ ਭੀਮਤਾਲ ਵੱਲ ਦਾ, ਭੀਮਤਾਲ ਯਾਨੀ ਕਿ ਪਿਛਲਾ ਨੈਣੀਤਾਲ ਜ਼ਿਲ੍ਹਾ। ਸੋ ਇਹ ਗੱਲਬਾਤ ਹੈ ਜੀ, ਜਿੰਨਾ ਰਾਹ ਆਇਆ ਸਾਰਾ ਹੀ ਸੁੰਨਾ ਰਾਹ ਆਇਆ। ਪਤਾ ਨਹੀਂ ਤਾਂ ਦੀਵਾਲੀ ਕਰਕੇ ਹੈ ਤੇ ਪਤਾ ਨਹੀਂ ਵੈਸੇ ਹੀ ਨਹੀਂ ਇੱਥੇ ਕੋਈ ਚੱਲਦੀਆਂ। ਸੂਮੋ ਚੱਲਦੀਆਂ ਇੱਥੇ ਜਾਂ ਟੈਂਪੂ ਟਰੈਵਲ ਚੱਲਦੇ ਆ। ਤੇ ਉਹ ਸੂਮੋ ਵੀ ਜਿਹੜੇ ਹੈਗੇ ਆ, ਉਹ ਸੂਮੋ ਵੀ ਟਾਵੇਂ ਟਾਵੇਂ ਆਉਂਦੇ, ਮੋਟਰਸਾਈਕਲ ਆਉਂਦੇ ਜਾਂ ਫਿਰ। ਸੋ ਅੱਗੇ ਚੱਲਦੇ ਆ, ਦੇਖਦੇ ਆ ਕੀ ਰੰਗ ਵੱਜਦਾ। ਪਿੱਛੇ ਪਏ ਜ਼ਿਆਦਾ ਮੀਂਹ ਜਿਹੜੇ ਹੈਗੇ ਆ, ਉਹਨਾਂ ਨੇ ਇੱਥੋਂ ਦੀ ਸੜਕ ਦੀ ਆਹ ਹਾਲਤ ਕਰਤੀ ਹੈਗੀ ਹੈ, ਅੱਧੀ ਤੋੜਤੀ ਹੈ ਤੇ ਬਾਕੀ ਚਿੱਕੜ ਹੀ ਚਿੱਕੜ ਹੈ ਸੜਕ ਤੇ। ਮੋਟਰਸਾਈਕਲ ਲੰਘ ਜਾਂਦਾ ਹੈ, ਪਰ ਸੂਮੋ ਵਗੈਰਾ ਉਹ ਇੱਧਰ ਨਹੀਂ ਲਿਆਉਂਦੇ। ਉਹ ਕਹਿੰਦੇ ਮੋਟਰਸਾਈਕਲ ਨੂੰ ਦਿੱਕਤ ਕੋਈ ਨਹੀਂ, ਸੂਮੋ ਨਹੀਂ ਜਾਂਦੀ ਪਰ। ਸੋ ਆਹ ਰਾਹ ਜਿਹੜਾ ਹੈਗਾ, ਪਿੱਛੇ 2-3 ਕਿਲੋਮੀਟਰ ਹੋ ਗਏ ਮੈਨੂੰ ਆਉਂਦੇ ਨੂੰ, ਸੜਕ ਟੁੱਟੀ ਵੀ ਹੈ ਪਾਣੀ ਨਾਲ, ਪਰ ਵੈਸੇ ਸੜਕ ਠੀਕ ਹੈ, ਐਡੀ ਮਾੜੀ ਨਹੀਂ ਹੈਗੀ ਤੇ ਮੋਟਰਸਾਈਕਲ ਚੱਲ ਸਕਦਾ, ਚੱਲ ਹੀ ਰਿਹਾ, ਚੱਲ ਕੀ ਸਕਦਾ। ਨੀਲਾ ਡੰਝ ਅਸਮਾਨ, ਕਿਆ ਬਾਤ ਹੈ ਯਾਰ। ਤੇ ਉਹਦੇ ਵਿੱਚ ਚੰਪਾਵਤ ਦਾ ਇਲਾਕਾ, ਚੰਪਾਵਤ ਜ਼ਿਲ੍ਹੇ ਦੇ ਇਲਾਕੇ 'ਚ ਘੁੰਮ ਰਹੇ ਹਾਂ ਆਪਾਂ। ਤੇ ਪਿੱਛੇ ਆਪਾਂ ਨੈਣੀਤਾਲ ਛੱਡ ਆਏ ਤੇ ਪਰੇ ਜਿਹੜਾ ਹੈਗਾ ਅਲਮੋੜਾ ਹੈ। ਇਸ ਰਸਤੇ ਉੱਤੇ ਇੱਕ ਰਮਕ ਨਾਂ ਦੀ ਜਗ੍ਹਾ ਆਉਂਦੀ ਹੈ ਤੇ ਉੱਥੇ ਸੂਰਜ ਮੰਦਿਰ ਬਣਿਆ ਹੋਇਆ ਹੈ, ਸੂਰਯ ਮੰਦਿਰ। ਤੇ ਜਿਹੜੀ ਸਾਰੀ ਸੜਕ ਸੀਗੀ ਇਹ ਸੁੰਨੀ ਤੇ ਜੰਗਲ ਦੇ ਏਰੀਏ ਦੀ ਸੀਗੀ ਤੇ ਭੈ ਆਉਂਦਾ ਬੰਦੇ ਨੂੰ ਜਦੋਂ ਇਕੱਲੇ ਨੂੰ ਤੁਰਦੇ ਆ। ਤੇ ਇੱਕ ਥਾਂ ਤੇ 2 ਕਿਲੋਮੀਟਰ ਦਾ ਸਟ੍ਰੈਚ ਜਮਾਂ ਹੀ ਕੱਚਾ ਆਇਆ ਸੀਗਾ ਤੇ ਉਹ ਕੱਚੇ ਸਟ੍ਰੈਚ ਤੇ ਮੈਨੂੰ ਇਹ ਲੱਗਣ ਲੱਗ ਗਿਆ ਸੀ ਮੈਂ ਰਸਤਾ ਭਟਕ ਗਿਆ, ਪਰ ਅੱਗੋਂ ਆਉਂਦੇ ਟਰੈਕਟਰ ਨੇ ਕਿਹਾ ਵੀ ਨਹੀਂ, 100 ਕੁ ਮੀਟਰ ਤੇ ਜਾ ਕੇ ਪੱਕੀ ਸੜਕ ਹੈ। ਸੋ ਇੱਥੋਂ ਰਹਿ ਗਿਆ ਜੀ Reetha ਸਾਹਿਬ 20 ਕਿਲੋਮੀਟਰ। ਮੋਟਰਸਾਈਕਲ ਦੇਖ ਕੇ ਮੁੰਡੇ ਲੱਗਦਾ ਨੇੜੇ ਆਉਣਗੇ। क्या हाल है जी?
बढ़िया।
कैसे हैं?
बढ़िया।
रमक से हैं?
हैं?
आप रमक से हैं? रमक से। ਜਿਹੜਾ ਗੂਗਲ ਮੈਪ ਹੈ ਨਾ, ਗੂਗਲ ਮੈਪ ਮੋਟਰਸਾਈਕਲ ਵਾਲੇ ਨੂੰ ਤਾਂ ਬਹੁਤ ਖੱਜਲ ਕਰਦਾ ਹੈ। ਉੱਥੇ ਸੜਕ ਜਾਂਦੀ ਸੀ ਚੰਗੀ ਭਲੀ, ਇਹਨੇ ਮੈਨੂੰ ਆਹ ਰਾਹ ਦਿਖਾਇਆ। ਮੈਂ ਵੀ ਸੋਚੀ ਜਾਵਾਂ ਵੀ ਪੱਕੀ ਰਾਹ ਤੋਂ ਕੱਚੀ ਰਾਹ ਤੇ ਕਿਉਂ ਪਾਈ ਜਾਂਦਾ ਮੈਨੂੰ ਇਹ।
ਹੈਗਾ ਤਾਂ ਇਹ ਉਸੇ ਦਾ ਸ਼ਾਰਟਕੱਟ, ਬਸ ਉਹ ਮੋਟਰਸਾਈਕਲ ਹੋਣ ਕਰਕੇ ਇਹਨੂੰ ਐਂ ਹੁੰਦਾ ਵੀ ਚੱਲ ਮੋਟਰਸਾਈਕਲ ਤਾਂ ਲੰਘ ਹੀ ਜਾਣਾ, ਪਰ ਭਰਾਵਾ ਕਈ ਵਾਰੀ ਲੰਘਦਾ ਨਹੀਂ ਹੁੰਦਾ ਗਾ, ਆਫ ਰੋਡ ਜ਼ਿਆਦਾ ਹੋ ਜਾਂਦਾ। ਸੋ ਇਹੀ ਐਂ ਪਿੱਛੇ ਰਾਹ ਆਇਆ ਸੀ ਜਿਹੜਾ, ਉਹ ਵੀ ਇਹਨੇ ਸ਼ਾਰਟਕੱਟ ਹੀ ਪਾਇਆ ਸੀ ਗੂਗਲ ਮੈਪ ਨੇ। ਚੰਗੀ ਭਲੀ ਸੜਕ ਤੋਂ ਮੈਂ ਆਖਿਆ ਵੀ ਆਹ ਕੱਚੇ ਰਾਹ ਕਿਉਂ ਪਾਤਾ ਜਮੀ ਨੇ, ਹੁਣ ਆਹ ਜਮਾਂ ਕੱਚਾ ਰਾਹ ਹੈ ਤੇ ਉਹ ਕੱਚਾ ਰਾਹ ਇਹਨੇ ਆਹ ਮਿਲਾਤਾ ਲਿਆ ਕੇ ਇੱਥੇ, ਤੇ ਇਹੀ ਸੜਕ ਇੱਧਰੋਂ ਮੈਂ ਛੱਡ ਕੇ ਆਇਆ। ਧੰਨ ਭਾਗ ਗੂਗਲ ਮਾਤਾ ਜੀ। ਆਪਾਂ ਇੱਕ ਪਾਣੀ ਦੀ ਧਾਰ ਦੇ ਬਣੇ ਹੋਏ ਪੁਲ ਤੇ ਖੜੇ ਆ। ਇਹ ਨਦੀ ਦੀ ਧਾਰ ਹੀ ਹੈ, ਗੌਲ ਖਣੀ ਗੋਲੂ ਨਦੀ ਪਿੱਛੇ ਦੱਸਿਆ ਸੀ ਬਾਈ ਨੇ। ਤੇ ਇਹ ਅੱਗੇ ਜਾ ਕੇ ਖਟੀਮਾ ਕੋਲੇ ਸ਼ਾਰਦਾ 'ਚ ਰਲ ਜਾਂਦੀਆਂ ਸਾਰੀਆਂ, ਉਹੀ ਸ਼ਾਰਦਾ ਅੱਗੇ ਜਾ ਕੇ ਗੰਗਾ 'ਚ ਰਲ ਜਾਂਦੀ ਹੈ। ਤੇ ਜਿਹੜਾ ਇਹ ਇਲਾਕਾ ਜਿਹੜਾ ਮੈਂ ਨਿਕਲ ਰਿਹਾ, ਇਹ ਕਹਿੰਦੇ ਭਾਈ ਜੰਗਲੀ ਜਾਨਵਰਾਂ ਨਾਲ ਭਰਪੂਰ ਹੈ। ਪਿੱਛੇ ਇੱਕ ਬੰਦਾ ਖੜਾ ਸੀਗਾ, ਉੱਥੇ ਕੰਮ ਚੱਲੀ ਜਾਂਦਾ ਸੀ ਉਹਨਾਂ ਦਾ, ਉਹ ਕਹਿੰਦਾ ਵੀ ਜਿਹੜਾ ਬਾਘ ਹੈ ਚੀਤਾ, ਉਹ ਰਾਤ ਕਈ ਵਾਰ ਸਾਡੇ ਕੋਲੇ ਆ ਜਾਂਦਾ ਇੱਥੇ ਸਾਡੇ ਘਰ ਜਿੱਥੇ ਅਸੀਂ ਰਹਿੰਦੇ ਹਾਂ। ਤੇ ਸੋ ਭਾਈ ਹਨੇਰੇ ਇਹ ਜਿਹੜਾ ਹੈਗਾ ਸਫ਼ਰ ਕਰਨ ਵਾਲਾ ਰਾਹ ਹੈ ਨਹੀਂਗਾ। ਸੋ ਕਰ ਤਾਂ ਲਿਆ ਆਪਾਂ ਤੇ, ਪਰ ਹੈ ਪੂਰਾ ਜੰਗਲੀ ਏਰੀਆ। ਇੱਥੋਂ Reetha ਸਾਹਿਬ ਰਹਿ ਗਿਆ ਜੀ ਸਿਰਫ 10 ਕਿਲੋਮੀਟਰ, ਤੇ 10 ਕਿਲੋਮੀਟਰ ਬਾਅਦ ਆਪਾਂ Gurunanak ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ 'ਚ ਹੋਵਾਂਗੇ। ਇੱਥੋਂ Reetha ਸਾਹਿਬ 3 ਕਿਲੋਮੀਟਰ ਰਹਿ ਜਾਂਦਾ ਤੇ ਸਾਰੀ ਹੁਣ ਜਿਹੜੀ ਹੈਗੀ ਹੈ ਉਹ ਉਤਰਾਈ ਸ਼ੁਰੂ ਹੋ ਗਈ ਥੱਲੇ ਨੂੰ। ਆਹ ਸੜਕ ਹੈ ਇਹਦੀ, ਤੇ ਹੁਣ ਸੜਕ ਜਿਹੜੀ ਹੈਗੀ ਆ ਉਹ ਨਵੀਂ ਬਣੀ ਆ ਗਈ। ਇਧਰੋਂ ਆਉਂਦੀ ਹੈ, ਇਹ ਮੈਨੂੰ ਪਤਾ ਨਹੀਂ ਕਿੱਧਰੋਂ ਆਉਂਦੀ ਹੈ, ਪਰ ਇਹ ਪੀਲੀਭੀਤ ਵਾਲੀ ਨਹੀਂ ਹੈਗੀ। ਪੀਲੀਭੀਤ ਵਾਲੀ ਤਾਂ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਹੀ ਆ। ਹੁਣ ਆਪਾਂ 3 ਕਿਲੋਮੀਟਰ ਥੱਲੇ ਨੂੰ ਉਤਰ ਕੇ Reetha ਸਾਹਿਬ ਪਹੁੰਚ ਜਾਂਗੇ ਜੀ। Reetha ਸਾਹਿਬ 3 ਕਿਲੋਮੀਟਰ। ਅਦਿੱਤਿਆ ਸੂਰਿਆ ਮੰਦਿਰ ਆਪਾਂ ਆਏ ਜਿਹੜਾ 12, ਤੇ ਪਤਾਲ ਰੁਦਰੇਸ਼ਵਰ ਗੁਫਾ ਉੱਥੇ ਬਣੀ ਜਾਂਦੀ ਸੀਗੀ, ਤੇ ਉਹ ਇੱਥੋਂ 6 ਕਿਲੋਮੀਟਰ ਹੈ। ਤੇ ਆਹ ਨਹੀਂ ਮੈਨੂੰ ਸਮਝ ਆ ਰਹੀ, ਆਹ ਰੋਡ ਕਿੱਧਰ ਲਿਖਿਆ ਨਹੀਂ ਇਹਨਾਂ ਨੇ ਕੁਛ ਵੀ। ਚਲੋ ਦੇਖਦੇ ਹਾਂ। ਜਿਹੜੀ ਆਪਾਂ ਉਹ ਗੁਲਾਈ ਵਾਲੀ ਸੜਕ ਦੀ ਗੱਲ ਕਰਦੇ ਸੀਗੇ, ਉਹ ਜਾਂਦੀ ਹੈਗੀ ਆ ਕਾਲੀ ਡੇਂਗ ਝੀਲ, ਮਾਇਆਵਤੀ ਆਸ਼ਰਮ, ਪੰਚੇਸ਼ਵਰ ਮੰਦਿਰ। Reetha ਸਾਹਿਬ ਦੀਆਂ ਗਲੀਆਂ ਵਿੱਚ ਦੀ ਆਪਾਂ ਗੁਰਦੁਆਰਾ ਸਾਹਿਬ ਦੇ ਪ੍ਰਵੇਸ਼ ਦੁਆਰ ਤੇ ਪਹੁੰਚ ਰਹੇ ਹਾਂ। ਲਓ ਜੀ, ਗੁਰੂ ਘਰ ਦਾ ਪ੍ਰਵੇਸ਼ ਦੁਆਰ ਖੇਤਾਂ ਦੇ ਵਿੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਰੀਠਾ ਸਾਹਿਬ ਤੇ ਗੁਰਦੁਆਰਾ ਰੀਠਾ ਸਾਹਿਬ ਦੇ ਵਿੱਚ ਆਪਾਂ ਕਮਰਾ ਲੈ ਕੇ ਬਾਬਿਆਂ ਤੋਂ ਬਾਬਾ ਤਰਸੇਮ ਸਿੰਘ ਯਾਤਰੀ ਨਿਵਾਸ ਵੱਲ ਜਾ ਰਹੇ ਹਾਂ। ਤੇ ਇੱਧਰ ਆਪਾਂ ਮੋਟਰਸਾਈਕਲ ਪਾਰਕ ਕਰਤਾ ਆਪਣਾ ਤੇ ਉਸ ਤੋਂ ਬਾਅਦ ਕਰਦੇ ਹਾਂ ਆਪਾਂ ਦਰਸ਼ਨ ਮੇਲੇ ਗੁਰੂ ਘਰ ਦੇ, ਰੀਠਾ ਸਾਹਿਬ ਜਿਹੜੇ ਪਿੰਡ ਦੇ ਦਰਸ਼ਨ ਕਰਦੇ ਹਾਂ। 34 ਨੰਬਰ, ਦੂਜੀ ਮੰਜ਼ਿਲ, ਹਾਂ, ਦੂਜੀ ਮੰਜ਼ਿਲ। ਹਾਂਜੀ, 34 ਨੰਬਰ ਜੀ। ਲਓ ਜੀ, ਆਪਣਾ ਕਮਰਾ। ਪਹਿਲਾਂ ਤਾਂ ਤਾਲਾ ਹੀ ਮਸਾਂ ਪੈਂਦਾ। ਉਹ ਵਾਹ ਯਾਰ, ਕੀ ਬਾਤ ਹੈ, ਬੱਲੇ। ਠੀਕ ਹੈ ਯਾਰ, ਇੱਥੇ ਤਾਂ ਪਵਾ ਦਿਓ ਬਾਈ, ਤਿੰਨ ਬੰਦੇ ਹੋਰ ਪਾ ਦਿਓ ਤੁਸੀਂ। Uttrakhand ਦੇ ਚੰਪਾਵਤ ਜ਼ਿਲ੍ਹੇ ਦੇ ਪਹਾੜਾਂ ਦੀ ਗੋਦ 'ਚ ਵਸਿਆ ਪਿੰਡ ਰੀਠਾ ਤੇ ਅਸੀਂ ਇਹਨੂੰ ਕਹਿੰਦੇ ਆ ਰੀਠਾ ਸਾਹਿਬ। ਤੇ ਸਾਹਮਣੇ ਹੈ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਜਿੱਥੇ Gurunanak ਪਾਤਸ਼ਾਹ ਨੇ ਰੀਠੇ ਆ ਜਿਹੜੇ ਉਹ ਮਿੱਠੇ ਕੀਤੇ ਸੀ ਭਾਈ। ਸੋ ਪਹਾੜਾਂ ਦੀ ਗੋਦ 'ਚ ਵਸਿਆ ਇਹ ਪਿੰਡ ਤੇ ਪਿੰਡ ਦੇ ਵਿੱਚ ਸੋਭਦਾ ਗੁਰੂ ਘਰ, ਕਿਆ ਬਾਤ ਹੈ ਯਾਰ। ਤੇ ਆਸੇ-ਪਾਸੇ ਖੇਤ ਹੈ, ਪਰਲੇ ਪਾਸੇ ਪਹਾੜ ਹੈ, ਇੱਧਰ ਵੀ ਪਹਾੜ ਹੈ। ਦੋ ਨਦੀਆਂ ਲੁਗੀਆ ਤੇ ਰਤੀਆ ਉਹ ਉੱਥੇ ਇਕੱਠੀਆਂ ਹੁੰਦੀਆਂ ਹੈ ਤੇ ਉਹਦੇ ਕਿਨਾਰੇ ਤੇ ਮਹਾਰਾਜ ਆ ਕੇ ਬੈਠੇ ਸੀ, ਸਿੱਧਾਂ ਨਾਲ ਗੋਸ਼ਟ ਕੀਤੀ ਸੀ। ਇੱਥੇ ਵੀ ਇੱਕ ਸਿੱਧਾਂ ਦਾ ਟੋਲਾ ਰਹਿੰਦਾ ਸੀ ਤੇ ਰੀਠੇ ਜਿਹੜੇ ਹੈਗੇ ਆ ਮਿੱਠੇ ਕੀਤੇ ਸੀਗੇ। ਸੋ ਪਿੰਡ ਜਿਹੜਾ ਹੈਗਾ ਉਹ ਕੁਮਾਊਂ ਆਬਾਦੀ ਦਾ ਚੰਪਾਵਤ ਜ਼ਿਲ੍ਹੇ ਦਾ ਪਿੰਡ ਹੈ। ਬਹੁਤ ਸੋਹਣਾ, ਰਮਣੀਕ ਤੇ ਸ਼ਾਂਤ ਪਿੰਡ ਹੈ। ਜੰਗਲੀ ਏਰੀਏ ਦੇ ਵਿੱਚ ਹੈ ਸਾਰਾ ਇਹ। ਤੇ ਉਹ ਬਾਈ ਉੱਥੇ ਕੰਮ ਕਰੀ ਜਾਂਦੇ ਸੀ, ਮੈਂ ਉਹਨਾਂ ਨਾਲ ਗੱਲ ਕੀਤੀ। ਤਾਂ ਜਿਹੜਾ ਆਹ ਤੁਸੀਂ ਦੇਖ ਰਹੇ ਹੋ, ਇਹ ਮੈਨੂੰ ਪਿੱਛੇ ਵੀ ਦਿਖਾਈ ਦਿੱਤੇ ਸੀਗੇ। ਇਹ ਜਿਹੜਾ ਹੈਗਾ ਪਰਾਲੀ ਹੈ ਝੋਨੇ ਦੀ, ਉਹਨੂੰ ਇਹ ਹੈ ਲੁੰਗਾ ਬਣਾ ਕੇ ਟੰਗ ਦਿੰਦੇ ਉੱਤੇ ਤਾਂ ਕਿ ਥੱਲੇ ਪਾਣੀ ਪੂਣੀ ਨਾ ਲੱਗੇ ਤੇ ਜਾਨਵਰ ਜੂਨਵਰ ਨਾ ਵੜਨ। ਤੇ ਆਹ ਇੱਕ ਪੁਲ ਹੈ ਪੁਰਾਣਾ ਇਸ ਰੀਠਾ ਸਾਹਿਬ ਪਿੰਡ ਦਾ। ਤੇ ਛੋਟੇ ਛੋਟੇ ਇਹਨਾਂ ਦੇ ਖੇਤ ਹੈ ਤੇ ਛੋਟੇ ਛੋਟੇ ਇਹਨਾਂ ਦੇ ਹਲ ਹੈ। ਤੇ ਆਹ ਇਹਨਾਂ ਨੇ ਹੁਣ ਰੇਹ ਪਾਈ ਵੀ ਖੇਤ ਵਿੱਚ, ਗਾਂਹ ਇਹ ਉਹਨਾਂ ਨੇ ਹੁਣ ਕਣਕ ਬੀਜਣੀ ਹੈ, ਕਹਿੰਦਾ ਗੇਹੂੰ ਬੀਜਾਂਗੇ ਹੁਣ ਅਸੀਂ। ਤੇ ਮੈਂ ਦੂਰ ਤਾਂ ਆ ਗਿਆ ਵੀ ਦੂਰੋਂ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ, ਉਹ ਬਹੁਤ ਸੋਹਣੀ ਦਿਸਦੀ ਆ। ਸੋ ਆਪਾਂ ਭਾਈ ਉਹਨਾਂ ਖੇਤਾਂ 'ਚ ਬਹਿ ਗਏ ਆ ਕੇ, ਤੇ ਖੇਤਾਂ ਦੇ ਵਿੱਚ ਮੈਂ ਤਾਂ ਆਇਆ ਸੀ ਤੇ ਮੈਨੂੰ ਲੱਗਦਾ ਸੀਗਾ ਵੀ ਜਿਹੜੀ ਗੁਰੂ ਘਰ ਦੀ ਇਮਾਰਤ ਹੈ, ਗੁਰੂ ਘਰ ਜਿਹੜਾ, ਉਹ ਦੂਰੋਂ ਵੇਖਣ ਤੇ ਹੋਰ ਵੀ ਸੋਹਣਾ ਲੱਗਦਾ ਹੋਊਗਾ। ਤੇ ਵਾਕਈ ਉਹ ਗੱਲ ਹੈ, ਪਹਾੜਾਂ ਦੇ ਵਿੱਚ ਵਸਿਆ ਹੋਇਆ ਚੰਪਾਵਤ ਜ਼ਿਲ੍ਹੇ ਦਾ ਪਿੰਡ ਰੀਠਾ ਤੇ ਰੀਠਾ ਸਾਹਿਬ ਦੇ ਵਿੱਚ ਗੁਰੂ ਘਰ ਦੀ ਸ਼ੋਭਨੀਕ ਇਮਾਰਤ। ਉਸ ਇਮਾਰਤ ਦੇ ਮੈਂ ਬਿਲਕੁਲ ਪਿੱਛੇ ਆ ਕੇ ਬਹਿ ਗਿਆ। ਇੱਥੇ ਗੁਰੂ ਮਹਾਰਾਜ ਜਿਹੜੇ ਹੈਗੇ ਭਾਈ ਮਰਦਾਨਾ ਜੀ ਦੇ ਨਾਲ Uttrakhand ਦੀ ਉਦਾਸੀ ਕਰਦੇ ਪਹੁੰਚੇ ਸੀਗੇ ਤੇ ਇੱਥੇ ਹੀ ਜਿਹੜੇ ਸਿੱਧ ਸੀਗੇ ਉਹਨਾਂ ਨਾਲ ਮਹਾਰਾਜ ਨੇ ਗੋਸ਼ਟ ਕੀਤੀ। ਤੇ ਗੋਸ਼ਟ ਕਰਨ ਸਮੇਂ ਜਦੋਂ ਭਾਈ ਮਰਦਾਨਾ ਜੀ ਨੂੰ ਭੁੱਖ ਲੱਗਦੀ ਹੈ ਤਾਂ Gurunanak ਦੇਵ ਜੀ ਭਾਈ ਮਰਦਾਨਾ ਜੀ ਨੂੰ ਰੀਠਿਆਂ ਦੇ ਦਰਖਤ ਉੱਪਰ ਲੱਗੇ ਹੋਏ ਰੀਠਿਆਂ ਵੱਲ ਇਸ਼ਾਰਾ ਕਰਕੇ ਕਹਿੰਦੇ, ਭਾਈ ਵੀ ਆਪਣੀ ਭੁੱਖ ਮਿਟਾ ਸਕਦੇ ਹੋ ਤੁਸੀਂ। ਤਾਂ ਭਾਈ ਮਰਦਾਨਾ ਜੀ ਉਹਨਾਂ ਦਾ ਬਚਨ ਮੰਨ ਕੇ, ਸੱਤ ਬਚਨ ਕਹਿ ਕੇ ਰੀਠਿਆਂ ਨੂੰ ਜਦੋਂ ਤੋੜ ਕੇ ਮੂੰਹ 'ਚ ਪਾਉਂਦੇ ਆ ਤਾਂ ਉਹ ਰੀਠੇ ਬਿਲਕੁਲ ਹੀ ਸ਼ਹਿਦ ਵਰਗੇ ਮਿੱਠੇ ਸੀਗੇ। ਸੋ ਮਹਾਰਾਜ ਦੇ ਜਿਹੜੇ ਕੌਤਕ ਹੈ, ਮਹਾਰਾਜ ਦੇ ਜਿਹੜੇ ਕਰਾਮਾਤਾਂ ਹੈ, ਮਹਾਰਾਜ ਹੀ ਜਾਣਦੇ ਆ। ਤੇ ਮੈਨੂੰ ਇੱਕ ਗੱਲ ਇਹ ਲੱਗਦੀ ਹੈ ਵੀ ਸਿੱਖ ਨੂੰ ਹਰੇਕ ਮਹਾਰਾਜ ਦੇ ਜਿਹੜੇ ਕੌਤਕ ਵਿੱਚ ਇੱਕ ਦ੍ਰਿਸ਼ਟਾਂਤ ਸਮਝਣਾ ਚਾਹੀਦਾ ਵੀ ਭਾਈ ਕੌੜਾ ਤੇ ਮਿੱਠਾ ਦੋ ਸੁਭਾਅ ਬੰਦੇ ਦੇ। ਸਿੱਧ ਜਿਹੜੇ ਹੈਗੇ ਆ ਉਹ ਦੁਨੀਆ ਤੋਂ ਉਪਰਾਮ ਹੋ ਕੇ ਕੌੜੇ ਸੁਭਾਅ ਦੇ ਹੋ ਗਏ ਸੀਗੇ, ਤਾਂ ਮਹਾਰਾਜ ਨੇ ਭਾਈ ਉਹਨਾਂ ਨੂੰ ਮਿੱਠੇ ਕੀਤਾ। ਸੋ ਇਹੀ ਰੀਠੇ ਵੀ ਮਿੱਠੇ ਕੀਤੇ ਤੇ ਸਿੱਧ ਵੀ ਮਿੱਠੇ ਕੀਤੇ ਮਹਾਰਾਜ ਨੇ। ਸੋ ਇਹ ਦ੍ਰਿਸ਼ਟਾਂਤ ਤੇ ਇਹ ਜਿਹੜੀ ਜਗ੍ਹਾ ਹੈ ਇਹ ਬਹੁਤ ਸੋਹਣੀ ਹੈ, ਮਤਲਬ ਜੰਗਲਾਂ ਦੇ ਵਿੱਚ, ਜੰਗਲਾਂ ਪਹਾੜਾਂ ਦੇ ਵਿੱਚ ਘਿਰੀ ਹੈ ਜਗ੍ਹਾ, ਖੇਤ ਤੇ ਖੇਤਾਂ ਦੇ ਵਿੱਚ ਵਸਿਆ Reetha ਸਾਹਿਬ। ਸੋ ਆਉਣਾ ਬਣਦਾ ਤੁਹਾਡਾ ਇੱਥੇ ਇੱਕ ਵਾਰ। ਮੈਂ ਭੀਮਤਾਲ ਤੋਂ ਆਇਆ ਤਾਂ ਭੀਮਤਾਲ ਤੋਂ 112 ਕਿਲੋਮੀਟਰ ਹੈ। ਇੱਕ ਰਸਤਾ ਭੀਮਤਾਲ ਤੋਂ ਆ ਜਾਂਦਾ, ਇੱਕ ਰਸਤਾ ਇੱਧਰੋਂ ਟਨਕਪੁਰ ਤੋਂ ਆ ਜਾਂਦਾ, ਨੇਪਾਲ ਦੇ ਬਾਰਡਰ ਤੋਂ। ਜਦੋਂ ਤੁਸੀਂ ਨਾਨਕਮੱਤਾ ਸਾਹਿਬ ਆਉਂਦੇ ਹੋ, ਨਾਨਕਮੱਤਾ ਸਾਹਿਬ ਤੋਂ ਜਿਹੜਾ ਟਨਕਪੁਰ ਹੈ, ਖਟੀਮਾ ਹੈਗਾ, ਉਹ 60 ਕਿਲੋਮੀਟਰ ਹੈ। ਤੇ ਅੱਗੇ ਆ ਕੇ ਜਿਹੜਾ ਹੈਗਾ ਟਨਕਪੁਰ ਤੋਂ ਪਹਾੜੀ ਏਰੀਆ, ਮਤਲਬ 150 ਕੁ ਕਿਲੋਮੀਟਰ ਤਾਂ ਪੀਲੀਭੀਤ ਹੀ ਪੈਂਦਾ, ਪਰ 120-30 ਕਿਲੋਮੀਟਰ ਪੈ ਜਾਂਦਾ ਹੋਊਗਾ ਜਿਹੜਾ ਹੈਗਾ ਟਨਕਪੁਰ ਹੈ, ਜਾਂ ਉਦੋਂ ਘੱਟ ਹੋਊਗਾ ਸ਼ਾਇਦ। ਤੇ ਦੋਨੇ ਪਾਸੇ ਤੋਂ ਆਇਆ ਜਾ ਸਕਦਾ, ਟਨਕਪੁਰ ਵਾਲੇ ਪਾਸਿਓਂ ਵੀ, ਨੇਪਾਲ ਬਾਰਡਰ ਤੋਂ ਵੀ, ਤੇ ਇੱਧਰੋਂ ਆਪਣੇ ਭੀਮਤਾਲ ਵਾਲੇ ਪਾਸਿਓਂ, ਨੈਣੀਤਾਲ ਵਾਲੇ ਪਾਸਿਓਂ ਵੀ। ਤੇ ਅੱਗੇ ਇਹਦੇ ਜਿਹੜੇ Uttrakhand ਦੇ ਪਹਾੜੀ ਇਲਾਕੇ ਹੈ, ਪਹਾੜੀ ਟੂਰਿਸਟ ਪਲੇਸ ਹੈ, ਅਲਮੋੜਾ, ਪਿਥੌਰਾਗੜ੍ਹ, ਉਧਰ ਨੂੰ ਸੜਕਾਂ ਪਾੜ ਜਾਂਦੀਆਂ। ਸੋ ਆਪਾਂ ਅੱਜ ਇੱਥੇ ਰਵਾਂਗੇ ਤੇ ਗੁਰੂ ਘਰ 'ਚ ਕਮਰਾ ਆਪਾਂ ਲੈ ਲਿਆ ਤੇ ਇਸ ਤੋਂ ਬਾਅਦ ਚੱਲ ਕੇ ਆਪਾਂ ਅੰਦਰ ਦਰਸ਼ਨ ਮੇਲੇ ਕਰਦੇ ਹਾਂ ਤੇ ਸਵੇਰੇ ਇੱਥੋਂ ਚੱਲ ਪਾਵਾਂਗੇ। ਮਗਰਲੇ ਪਾਸੇ ਦੋ ਨਦੀਆਂ ਵਹਿੰਦੀਆਂ, ਰਤੀਆ ਤੇ ਲੁਗੀਆ, ਤੇ ਉਹ ਨਦੀਆਂ ਜਿਹੜੀਆਂ ਹੈਗੀਆਂ ਇੱਥੋਂ ਮਿਲ ਕੇ ਫਿਰ ਅੱਗੇ ਜਾ ਕੇ ਸ਼ਾਰਦਾ 'ਚ ਮਿਲ ਜਾਂਦੀਆਂ। ਗੁਰਦੁਆਰਾ ਸਾਹਿਬ ਦੇ ਮਗਰਲੇ ਪਾਸੇ ਇੱਕ ਪਗਡੰਡੀ ਬਣਾਈ ਵੀ ਇਹਨਾਂ ਨੇ ਪੱਕੀ ਕਰਕੇ, ਤੇ ਉਹ ਪਗਡੰਡੀ ਜਿਹੜੀ ਹੈਗੀ ਆ ਪੁਲ ਤੇ ਚਲੀ ਜਾਂਦੀ ਹੈ। ਤੇ ਆਪਾਂ ਉਧਰ ਨੂੰ ਚੱਲੇ ਆ ਪੁਲ ਵੱਲ ਨੂੰ, ਤੇ ਸੜਕ ਦੇਖਦੇ ਆ ਕਿੱਧਰ ਨੂੰ ਮੁੜਦੀ ਹੈ। ਤੇ ਇਹ ਪੁਲ ਬਣਿਆ ਹੋਇਆ ਉਸ ਨਦੀ ਦੇ ਵਿੱਚ, ਨਦੀ ਦੇ ਉੱਪਰ, ਨਦੀ ਦੇ ਵਹਾਅ ਉੱਪਰ। ਇਹਨੇ ਕਿੱਧਰ ਨੂੰ ਜਾਂਦੀ ਹੈ। ਇਹਦੇ ਤੇ ਬੜੀਆਂ ਪੌੜੀਆਂ ਇਹਨਾਂ ਨੇ ਤਰੀਕੇ ਨਾਲ ਲਾਈਆਂ ਹੋਈਆਂ ਆ। ਜਿਹੜੀਆਂ ਬੰਨੀਆਂ ਬਣੀਆਂ, ਬੰਨੀਆਂ ਤੇ ਪੌੜੀਆਂ ਇਦਾਂ ਬਣਾਈਆਂ ਹੋਈਆਂ ਪੱਥਰਾਂ ਦੀਆਂ। ਕਿਰਪਿਆ ਸਨਾਨ ਘਾਟ ਪਰ ਸਨਾਨ, ਸਿੰਚਾਈ ਵਿਭਾਗ Uttrakhand. ਆਹ ਹੈ ਜੀ ਲੁੰਗ, ਉਹ ਜਿਹੜਾ ਲੁੰਗ ਤੁਹਾਨੂੰ ਦੂਰੋਂ ਦਿਖਾਇਆ ਸੀਗਾ, ਇਹ ਹੈ ਲੁੰਗ ਤੇ ਪੁਰਾਣਾ ਬਣਿਆ ਹੋਇਆ ਪੁਲ ਹੈ।
ਪੁਲ ਦੇ ਉੱਪਰ ਆ ਗਏ ਆਪਾਂ। ਪੁਲ ਇਹ ਤਾਰਾਂ ਵਾਲਾ, ਜਿਵੇਂ ਲక్ష్ਮਣ ਝੂਲਾ ਬਣਿਆ ਹੋਇਆ ਉਵੇਂ ਬਣਿਆ ਹੋਇਆ, ਪੁਰਾਣਾ ਪੁਲ ਹੈ ਇਹ। ਇਹ ਝੂਲ ਦਾ ਪਤਾ ਨਹੀਂ, ਨਹੀਂ ਇਹ ਤਾਂ ਨਹੀਂ ਮੈਨੂੰ ਪਤਾ, ਪਰ ਨਦੀ ਦਾ ਵਹਾਅ ਜਿਹੜਾ ਇਹਦੇ ਉੱਤੇ ਬਣਿਆ ਹੋਇਆ। ਤੇ ਸਾਹਮਣੇ ਉਧਰ ਫੇਰ ਉਹੀ ਗੁਰਦੁਆਰਾ ਸਾਹਿਬ ਦੀ ਇਮਾਰਤ। ਕਿਆ ਬਾਤ ਹੈ, ਇੰਨਾ ਸੋਹਣਾ ਲੱਗਦਾ ਗੁਰੂ ਘਰ। ਗੁਰੂ ਘਰ ਦੇ ਚਾਰੇ ਪਾਸੇ ਇੱਕ ਪਗਡੰਡੀ ਜਿਹੀ ਬਣੀ ਹੋਈ ਹੈ। ਤੁਸੀਂ ਉਹ ਪਗਡੰਡੀ ਦੇ ਨਾਲ ਨਾਲ ਘੁੰਮ ਕੇ ਗੁਰੂ ਸਾਹਿਬ ਦੀ, ਗੁਰੂ ਘਰ ਦੀ ਪਰਿਕਰਮਾ ਹੀ ਕਰ ਸਕਦੇ ਇੱਕ ਤਰ੍ਹਾਂ ਦੀ। ਤੇ ਪਿੰਡ ਹੈ ਜਿਹੜਾ ਬੜਾ ਭੀੜਾ ਜਿਹਾ ਹੀ ਹੈ, ਤੰਗ ਗਲੀਆਂ ਵਾਲਾ, ਸੋਹਣਾ ਪਿੰਡ ਹੈ। ਤੇ ਆਪਾਂ ਇੱਧਰ ਨੂੰ ਜਾਵਾਂਗੇ। ਸੋ ਸੋਹਣੇ ਸੋਹਣੇ ਘਰ ਆ ਇਸ ਪਿੰਡ ਦੇ। ਆਹ ਦੇਖੋ ਇੱਕ ਸਾਹਮਣੇ, ਕਿਆ ਬਾਤ ਹੈ। ਤੇ ਇੱਕ ਇੱਧਰ ਹੈ, ਉਹ ਆਏ ਐਂ ਇਹਨਾਂ ਦੇ ਆਹ ਰਸਤੇ ਬਣੇ ਹੋਏ, ਇਹ ਗਲੀਆਂ ਹੀ ਇਹਨਾਂ ਦੀਆਂ। ਤੇ ਇੱਧਰ ਗੁਰੂ ਘਰ। ਘਰਾਂ ਦੇ ਪਿੱਛੇ ਛੋਟੇ ਛੋਟੇ ਖੇਤ ਇਹਨਾਂ ਦੇ। ਤੇ ਇੱਧਰ ਅਰਬੀ ਲੱਗੀ ਵੀ ਹੈ, ਆਹ ਅਰਬੀ ਬੀਜੀ ਵੀ ਹੈ, ਇਹ ਵੀ ਖੇਤ ਇਹਨਾਂ ਦੇ। ਮੈਂ ਪੁੱਛਿਆ ਸੀ ਗੁਰਦੁਆਰਾ ਸਾਹਿਬ ਤੋਂ, ਆਪਣੇ ਭਾਈ ਸਾਹਿਬ ਤੋਂ, ਵੀ ਗੁਰੂ ਘਰ ਦੀ ਜ਼ਮੀਨ ਹੈ ਪਿੱਛੇ? ਕਹਿੰਦੇ ਨਹੀਂ, ਗੁਰੂ ਘਰ ਦੀ ਬਸ ਚਾਰ ਦੀਵਾਰੀ ਦੇ ਅੰਦਰ ਅੰਦਰ ਗੁਰੂ ਘਰ ਦੀ ਜਗ੍ਹਾ ਹੈ। ਠੀਕ ਹੈ ਜੀ। ਸਾਹਮਣਲਾ ਘਰ ਤਾਂ ਮੈਨੂੰ ਬੜਾ ਅਟਰੈਕਟ ਕਰੀ ਜਾਂਦਾ ਹੈ ਆਹ ਵਾਲਾ ਤਾਂ। ਜਿਹੜੀ ਜਗ੍ਹਾ ਤੇ ਮੈਂ ਹੁਣ ਪਹੁੰਚਿਆ, ਇਹ ਇੱਕ ਉਦਾਸੀਨ ਮੱਠ ਹੈ, ਗੁਰੂ ਗੋਰਖਨਾਥ ਦਾ ਇੱਕ ਮਤਲਬ ਕਹਿ ਦਈਏ ਡੇਰਾ ਹੈ। ਤੇ ਮੰਨਿਆ ਜਾਂਦਾ ਵੀ 1960 ਤੋਂ ਪਹਿਲਾਂ ਜਦੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਨਹੀਂ ਬਣੀ ਸੀ, ਤਾਂ ਇਸ ਉਦਾਸੀਨ ਮੱਠ ਦੇ ਵਿੱਚ ਜਿਹੜੇ ਮਹੰਤ ਸੀਗੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦੇ ਸੀ। ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ। ਜਦੋਂ 1960 'ਚ ਗੁਰਦੁਆਰਾ ਬਣ ਗਿਆ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਕਰ ਦਿੱਤਾ ਗਿਆ ਤੇ ਇਹ ਡੇਰੇ ਦੀ ਅੱਡ ਹੋ ਗਿਆ। ਗੁਰੂ ਘਰ ਦੇ ਆਸੇ-ਪਾਸੇ ਸਾਰਾ ਪਿੰਡ ਹੈ ਜਿਹੜਾ ਉਹ ਨਿੱਕੇ ਨਿੱਕੇ ਘਰਾਂ ਦਾ ਹੈ। ਆਹ ਸੜਕ ਜਿਹੜੀ ਮੈਂ ਮੇਨ ਆਇਆ ਸੀ, ਤੇ ਆਹ ਇੱਕ ਹੋਰ ਘਰ ਹੈ ਨਿੱਕਾ ਜਿਹਾ ਪੁਰਾਣਾ, ਉਹੀ ਖਪਰੈਲ ਦੀ ਛੱਤ। ਤੇ ਇੱਧਰੋਂ ਆਪਾਂ ਗੁਰੂ ਘਰ ਦੇ ਮੇਨ ਦਰਵਾਜ਼ੇ ਵੱਲ ਨੂੰ ਚਲੇ ਜਾਵਾਂਗੇ। ਤੇ ਪਰ ਸਾਰੇ ਘਰ ਜਿਹੜੇ ਨਿੱਕੇ ਨਿੱਕੇ ਬਹੁਤ ਸੋਹਣੇ ਆ ਤੇ ਨਿੱਕੀ ਨਿੱਕੀਆਂ ਗਲੀਆਂ ਇਹਦੀਆਂ, ਰਸਤਾ ਹੈ। ਹੈਲੋ, ਮੋਨਿਕਾ ਸ਼ਰਮਾ ਰਹੀ ਹੈ ਮੇਰੇ ਕੋ ਲੱਗਦਾ ਹੈ। ਬਾਈ ਜਿਹੜਾ ਹੈਗਾ ਅਰਬੀ ਸਾਫ਼ ਕਰੀ ਜਾਂਦਾ। ਇਹਨਾਂ ਨੂੰ ਪਹਾੜੀ ਭਾਸ਼ਾ 'ਚ ਕਹਿੰਦੇ ਗੰਡੇਰੀ। ਗੰਡੇਰੀ ਬੋਲਤੇ ਹੈ, ਗੰਡੇਰੀ। मोनिका, आपका घर बहुत सुंदर है भाई।
किसका?
मोनिका का।
ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਹੈਗਾ ਮੇਨ ਆਪਾਂ ਕਹਿ ਦਈਏ ਚਰਨ ਕੁੰਡ, ਤੇ ਚਰਨ ਕੁੰਡ ਤੋਂ ਬਾਅਦ ਜਿਹੜੀ ਹੈਗੀ ਆ ਦਰਸ਼ਨੀ ਡਿਉਢੀ। ਬਾਬਾ। ਅੱਜ ਦਾ ਲਗਭਗ 117-18 ਕਿਲੋਮੀਟਰ ਦਾ ਸਫ਼ਰ ਆਪਾਂ 6 ਘੰਟਿਆਂ ਦੇ ਵਿੱਚ ਪੂਰਾ ਕੀਤਾ ਤੇ 6 ਘੰਟਿਆਂ ਵਿੱਚ ਉਹ ਜਿਹੜਾ ਸਫ਼ਰ ਸੀਗਾ ਉਹ ਕਮਾਲ ਦਾ ਸੀਗਾ। ਜੰਗਲੀ, ਪੂਰਾ ਜੰਗਲ ਤੇ ਪਹਾੜ, ਤੇ ਕਦੇ ਕੱਚਾ ਆ ਜਾਂਦਾ ਸੀ ਰਸਤਾ ਤੇ ਕਦੇ ਮਤਲਬ ਪੱਕਾ ਆ ਜਾਂਦਾ ਸੀ, ਤੇ ਬਹੁਤ ਸੋਹਣਾ ਰਿਹਾ ਸਫ਼ਰ ਉਹ। ਤੇ Reetha ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕੀਤੇ। ਤੇ ਆਪਣਾ ਜਿਹੜਾ ਹੁਣ ਇਹ ਸਫ਼ਰ ਹੈ ਅੱਗੇ ਨੂੰ ਵਧਣ ਜਾ ਰਿਹਾ ਕੱਲ੍ਹ ਤੋਂ। ਕੱਲ੍ਹ ਤੋਂ ਮਤਲਬ ਆਪਾਂ ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਤੋਂ ਅੱਗੇ ਬਿਹਾਰ ਦੇ ਵਿੱਚ ਦਾਖਲ ਹੋ ਜਾਵਾਂਗੇ ਤੇ ਬਿਹਾਰ ਤੋਂ ਅਗਾਂਹ ਵੈਸਟ ਬੰਗਾਲ ਦੇ ਵਿੱਚ ਜਾਵਾਂਗੇ। ਸੋ ਆਉਂਦੇ 5-7 ਦਿਨਾਂ ਦੇ ਵਿੱਚ ਆਪਾਂ ਕਲਕੱਤੇ ਹੋਵਾਂਗੇ। ਤੇ ਤੁਸੀਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਸਾਂਝੀ ਜ਼ਰੂਰ ਕਰਿਓ ਤੇ ਥੱਲੇ ਟਿੱਪਣੀਆਂ ਜ਼ਰੂਰ ਛੱਡਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਅੱਗੇ ਆਪਣੇ ਸੱਜਣਾ ਮਿੱਤਰਾਂ ਨਾਲ ਸਾਂਝੀ ਵੀ ਜ਼ਰੂਰ ਕਰਿਓ। ਜੁੜੇ ਰਹੋ ਮੇਰੇ ਸਫ਼ਰਾਂ ਨਾਲ ਤੇ ਕੱਲ੍ਹ ਤੱਕ ਲਈ ਸਤਿ ਸ੍ਰੀ ਅਕਾਲ।